ਦੀਆਂ Nagar nigam ਚੋਣਾਂ ਨੂੰ ਲੈ ਕੇ ਹੋ ਗਿਆ ਐਲਾਨ। ਪੰਜਾਬ ਰਾਜ ਚੋਣ ਕਮਿਸ਼ਨ ਨੂੰ Nagar nigam ਚੋਣਾਂ ਕਰਵਾਉਣ ਲਈ ਲਿਖ ਦਿੱਤਾ ਅਕਾਲੀ ਦਲ ਨੇ ਪੱਤਰ। ਅਕਾਲੀ ਦਲ ਨੇ ਵੱਡੀ ਮੰਗ ਰੱਖ ਦਿੱਤੀ ਹੈ ਪੰਜਾਬ ਰਾਜ ਚੋਣ ਕਮਿਸ਼ਨ ਤੋਂ ਕਿ Nagar nigam ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਜਿਨ੍ਹਾਂ ਨੂੰ ਦਸੰਬਰ ਦੇ ਵਿੱਚ ਕਰਵਾਉਣ ਬਾਰੇ ਨੋਟੀਫਿਕੇਸ਼ਨ ਜਾਰੀ ਕੀਤਾ ਜਾ ਰਿਹਾ ਹੈ, ਉਸ ਨੂੰ ਚੋਣਾਂ ਨੂੰ ਕਰਵਾਉਣ ਲਈ ਅਕਾਲੀ ਦਲ ਨੇ ਪੰਜਾਬ ਰਾਜ ਚੋਣ ਕਮਿਸ਼ਨ ਨੂੰ ਇੱਕ ਪੱਤਰ ਲਿਖਿਆ ਹੈ। ਉਸ ਪੱਤਰ ਦੇ ਵਿੱਚ ਉਹ ਚੋਣਾਂ ਹੁਣ ਕਦੋਂ ਹੋਣਗੀਆਂ, ਅਕਾਲੀ ਦਲ ਨੇ ਉਹਨਾਂ ਤਰੀਕਾਂ ਬਾਰੇ ਵੀ ਦੱਸਦਾ ਹੈ ਕਿ ਇਸ ਤਰੀਕਾਂ ਨੂੰ ਚੋਣਾਂ ਕਰਵਾਈਆਂ ਜਾਣ। ਸੋ ਅਕਾਲੀ ਦਲ ਵੱਲੋਂ ਲਿਖਿਆ ਪੱਤਰ ਹੁਣ ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਵਿਚਾਰਿਆ ਜਾ ਰਿਹਾ ਹੈ। ਹੁਣ ਦਸੰਬਰ ਵਿੱਚ ਨਹੀਂ, ਅਕਾਲੀ ਦਲ ਦੀ ਗੱਲ ਮੰਨ ਕੇ ਚੋਣਾਂ ਕਰਵਾਈਆਂ ਜਾਣਗੀਆਂ। ਜੋ Nagar nigam ਚੋਣਾਂ ਹੋਣੀਆਂ ਨੇ, ਕਦੋਂ ਹੋ ਰਹੀਆਂ ਨੇ, ਉਹਦੇ ਬਾਰੇ ਤੁਹਾਨੂੰ ਤਰੀਕਾਂ ਦੱਸਾਂਗੇ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿਮਨੀ ਚੋਣਾਂ ਭਾਵੇਂ ਨਹੀਂ ਲੜਿਆ, ਪਰ ਪੰਜਾਬ ਵਿੱਚ Nagar nigam ਚੋਣਾਂ, ਨਗਰ ਪੰਚਾਇਤ ਦੀਆਂ ਚੋਣਾਂ ਪੂਰੇ ਜਿਹੜਾ ਕਿ ਇਕਜੁੱਟ ਹੋ ਕੇ ਲੜੇਗਾ ਅਕਾਲੀ ਦਲ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤੇ ਅਕਾਲੀ ਦਲ ਦੇ ਸੈਕਟਰੀ ਦਲਜੀਤ ਸਿੰਘ ਚੀਮਾ, ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਜਿਹੜਾ ਇੱਕ ਪੱਤਰ ਲਿਖਿਆ ਪੰਜਾਬ ਰਾਜ ਚੋਣ ਕਮਿਸ਼ਨ ਨੂੰ। ਪੰਜਾਬ ਰਾਜ ਚੋਣ ਕਮਿਸ਼ਨ ਨੇ ਵੀ ਅਕਾਲੀ ਦਲ ਦੀ ਗੱਲ ਮੰਨੀ ਹੈ। ਸੱਤਾਧਾਰੀ ਪਾਰਟੀ ਵੱਲੋਂ ਕੋਈ ਇਸ ਤਰ੍ਹਾਂ ਦਾ ਪੱਤਰ ਨਹੀਂ ਲਿਖਿਆ ਗਿਆ। ਜੋ ਆਮ ਆਦਮੀ ਪਾਰਟੀ ਤੇ ਕਾਂਗਰਸ ਕਦੇ ਵੀ ਪੰਜਾਬ ਦੇ ਹਿੱਤਾਂ ਬਾਰੇ, ਪੰਜਾਬ ਦੇ ਲੋਕਾਂ ਬਾਰੇ ਨਹੀਂ ਸੋਚਦੀ। ਅਕਾਲੀ ਦਲ ਹੀ ਜਿਹੜਾ ਪੰਜਾਬ ਦੇ ਲੋਕਾਂ ਬਾਰੇ, ਪੰਜਾਬ ਦੇ ਮਸਲਿਆਂ ਬਾਰੇ ਸੋਚਦਾ, ਜਿਸ ਕਰਕੇ ਉਹਨਾਂ ਨੇ ਪੱਤਰ ਲਿਖਿਆ ਹੈ। ਸੋ ਉਹਨਾਂ ਨੇ ਵੱਡੀ ਮੰਗ ਕੀਤੀ ਹੈ ਪੰਜਾਬ ਰਾਜ ਚੋਣ ਕਮਿਸ਼ਨ ਤੋਂ ਕਿ ਚੋਣਾਂ ਜੋ ਵੀਹ ਦਸੰਬਰ ਤੋਂ ਬਾਅਦ ਕਰਵਾਉਣ ਦੀ ਯੋਜਨਾ ਬਣਾਈ ਜਾ ਰਹੀ ਹੈ, ਉਹ ਨਾ ਕਰਵਾਈਆਂ ਜਾਣ। ਜਾਂ ਤਾਂ ਚੋਣਾਂ ਵੀਹ ਦਸੰਬਰ ਤੋਂ ਪਹਿਲਾਂ ਕਰਵਾ ਲਈਆਂ ਜਾਣ ਜਾਂ ਫਿਰ ਚੋਣਾਂ ਦੋ ਹਜ਼ਾਰ ਪੱਚੀ ਦੇ ਵਿੱਚ ਕਰਵਾਈਆਂ ਜਾਣ, ਜੋ ਕਿ ਜਨਵਰੀ ਮਹੀਨੇ ਵਿੱਚ। ਇਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਛੱਛੋ ਪੰਜ ਪੈ ਗਈ ਕਿ ਦਿੱਲੀ ਵਿੱਚ ਵੀ ਜਨਵਰੀ ਚੋਣਾਂ ਹੋ ਸਕਦੀਆਂ ਨੇ, ਪੰਜਾਬ ਵਿੱਚ ਵੀ ਜੇ Nagar nigam ਚੋਣਾਂ ਪੰਜਾਬ ਰਾਜ ਚੋਣ ਕਮਿਸ਼ਨ ਜਨਵਰੀ 'ਚ ਕਰਾਉਂਦਾ ਤਾਂ ਫਿਰ ਪੰਜਾਬ ਸਰਕਾਰ ਤੇ ਦਿੱਲੀ ਦੇ ਵਿੱਚ ਉਥਲ ਪੁਥਲ ਮੱਚ ਜਾਏਗੀ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਇਹ ਪੰਜਾਬ ਵਿੱਚ ਪ੍ਰਚਾਰ ਕਰੇਗੀ ਜਾਂ ਦਿੱਲੀ 'ਚ ਕਰੇਗੀ, ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਪੂਰੀ ਤਰ੍ਹਾਂ ਘਿਰ ਗਏ ਨੇ। ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਹੁਣ ਜਿਹੜਾ ਇਹ ਚੋਣਾਂ ਕਰਵਾਉਣ ਲਈ ਬਹੁਤ ਜਲਦੀ ਐਲਾਨ ਕੀਤਾ ਜਾ ਰਿਹਾ ਸੀ, ਜੋ ਕਿ ਅਕਾਲੀ ਦਲ ਨੇ ਲਿਖਿਆ ਹੈ ਕਿ ਸ਼ਹੀਦੀ ਜੋੜ ਮੇਲੇ ਛੋਟੇ ਸਾਹਿਬਜ਼ਾਦਿਆਂ ਦੇ ਜੋ ਵੀਹ ਦਸੰਬਰ ਤੋਂ ਬਾਅਦ ਸ਼ੁਰੂ ਹੁੰਦੇ ਨੇ ਔਰ ਸਤਾਈ ਦਸੰਬਰ ਤੱਕ ਸ਼ਹੀਦੀ ਜੋੜ ਮੇਲੇ ਚੱਲਦੇ ਨੇ, ਜਿਸ ਨੂੰ ਲੈ ਕੇ ਜਿਹੜੇ ਇਹ ਮਹੀਨਾ ਹੁੰਦਾ ਹੈ ਦਸੰਬਰ ਦਾ, ਵੀਹ ਤਰੀਕ ਤੋਂ ਬਾਅਦ ਲੋਕਾਂ ਵਿੱਚ ਬਹੁਤ ਜਿਹੜਾ ਅਫਸੋਸ ਹੁੰਦਾ ਹੈ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀਆਂ ਮਨਾਈਆਂ ਜਾ ਰਹੀਆਂ ਹੁੰਦੀਆਂ ਨੇ ਔਰ ਜਿਸ ਤਰ੍ਹਾਂ ਇਹ ਚੋਣਾਂ ਕਰਵਾਈਆਂ ਜਾਣੀਆਂ ਨੇ, ਚੋਣਾਂ ਦੇ ਵਿੱਚ ਲੋਕ ਜਿਹੜੇ ਨੇ ਉਹ ਜੇ ਚੋਣਾਂ ਵਾਲੇ ਪਾਸੇ ਆ ਜਾਣਗੇ ਤਾਂ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਰਧਾਂਜਲੀਆਂ ਉਹਨਾਂ ਨੂੰ ਯਾਦ ਕਿਵੇਂ ਕੀਤਾ ਜਾਵੇਗਾ? ਸੋ ਅਸੀਂ ਨਹੀਂ ਚਾਹੁੰਦੇ ਕਿ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਰਧਾਂਜਲੀਆਂ ਦੇ ਦਿਨਾਂ ਦੇ ਵਿੱਚ ਇਹ ਚੋਣਾਂ ਕਰਵਾਈਆਂ ਜਾਣ। ਸੋ ਚੋਣਾਂ ਜਨਵਰੀ ਵਿੱਚ ਕਰਵਾਉਣ ਵਾਸਤੇ ਪੱਤਰ ਲਿਖਿਆ ਗਿਆ ਹੈ ਜਾਂ ਵੀਹ ਤਰੀਕ ਤੋਂ ਪਹਿਲਾਂ, ਵੀਹ ਦਸੰਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਕਰਵਾ ਲਈਆਂ ਜਾਣ। ਹੁਣ ਪੰਜਾਬ ਰਾਜ ਚੋਣ ਕਮਿਸ਼ਨ ਇੱਕ ਵਾਰ ਫਿਰ ਇਹਨਾਂ ਚੋਣਾਂ ਨੂੰ ਲੇਟ ਕਰ ਸਕਦਾ ਹੈ, ਜੋ Nagar nigam ਚੋਣਾਂ ਦਸੰਬਰ ਦੇ ਵਿੱਚ ਕਹੀਆਂ ਜਾ ਰਹੀਆਂ ਸੀ, ਜੋ ਸੁਪਰੀਮ ਕੋਰਟ ਨੇ ਵੀ ਕਿਹਾ ਸੀ ਕਿ ਦਸੰਬਰ ਦੇ ਵਿੱਚ ਚੋਣਾਂ ਕਰਵਾ ਲਈਆਂ ਜਾਣ, ਹੁਣ ਇੱਕ ਵਾਰ ਫਿਰ ਉਹ ਚੋਣਾਂ ਲਟਕ ਜਾਣਗੀਆਂ।